ਬਠਿੰਡੇ ਵਾਲਿਓ, ਤੁਸੀਂ ਵੋਟਾਂ ਪਾਉਣ ਦੇ ਲਈ ਤਿਆਰ ਹੋ ਤੇ ਆਪਾਂ ਨਿੱਕਾ ਜਿਹਾ ਸਰਵੇ ਕਰਦੇ ਹਾਂ ਕਿ ਆਖਿਰਕਾਰ ਬਠਿੰਡੇ ਵਾਲਿਆਂ ਦੇ ਮਨ 'ਚ ਕੀ ਚੱਲ ਰਿਹਾ, ਆਖਿਰਕਾਰ ਬਠਿੰਡੇ ਵਾਲੇ ਕਿਹਨੂੰ ਆਪਣਾ ਐਮਪੀ ਚੁਣਨਗੇ। ਤੁਸੀਂ ਜਿਹੜਾ ਉਹ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣੀ ਹੈ। ਤੁਹਾਡਾ ਪਸੰਦੀਦਾ ਉਮੀਦਵਾਰ ਜਾਂ ਪਾਰਟੀ ਕਿਹੜੀ ਹੈ ਜਿਹਨੂੰ ਤੁਸੀਂ ਵੋਟ ਪਾਉਣ ਜਾ ਰਹੇ ਹੋ ਕੱਲ੍ਹ ਨੂੰ 1 ਜੂਨ ਨੂੰ? 1 ਜੂਨ ਨੂੰ ਤੁਸੀਂ ਵੋਟ ਕਿਹਨੂੰ ਪਾਉਣੀ ਹੈ, ਤਾਂ ਤੁਸੀਂ ਕਮੈਂਟ ਕਰਕੇ ਆਪਣਾ ਜਿਹੜਾ ਹੈ ਉਹ ਆਪਣੀ ਚੋਣ ਦੱਸਣੀ ਹੈ, ਆਪਣੀ ਪਸੰਦ ਦੱਸਣੀ ਹੈ। ਸਭ ਤੋਂ ਪਹਿਲਾਂ ਨਾ ਬੀਬਾ ਹਰਸਿਮਰਤ ਕੌਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਨੂੰ ਜੇਕਰ ਤੁਸੀਂ ਵੋਟ ਪਾਉਣਾ ਚਾਹੁੰਦੇ ਹੋ ਤਾਂ ਏ ਦੇ ਨਾਲ ਕਮੈਂਟ ਬਾਕਸ 'ਚ ਲਿਖ ਕੇ ਜਿਹੜਾ ਸੈਂਡ ਕਰ ਦਿਓ। ਦੂਜਾ ਨੰਬਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਲਈ ਤੁਸੀਂ ਬੀ ਲਿਖ ਸਕਦੇ ਹੋ। ਸੀ ਦੇ ਉੱਤੇ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਅਤੇ ਡੀ ਦੇ ਉੱਤੇ ਕਾਂਗਰਸੀ ਉਮੀਦਵਾਰ ਜੀਤ ਮਹਿੰਦਰ ਸਿੰਘ ਨੇ ਅਤੇ ਈ ਦੇ ਉੱਤੇ ਲੱਖਾ ਸਿਧਾਣਾ। A B C D E, ਇਹਨਾਂ ਦੇ ਵਿੱਚ ਤੁਸੀਂ ਆਪਣਾ ਜਵਾਬ ਦੇ ਸਕਦੇ ਹੋ। ਤੁਹਾਡੀ ਸਕਰੀਨ ਦੇ ਉੱਤੇ ਵੀ ਨਾਮ ਚੱਲ ਰਹੇ ਨੇ, ਨਾਵਾਂ ਦੇ ਨਾਲ A B C D ਵੀ ਚੱਲ ਰਿਹਾ। ਜੇਕਰ ਤੁਸੀਂ ਹਰਸਿਮਰਤ ਕੌਰ ਬਾਦਲ ਨੂੰ ਵੋਟ ਪਾਉਣੀ ਚਾਹੁੰਦੇ ਹੋ ਤਾਂ ਤੁਸੀਂ ਏ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਜੇਕਰ ਤੁਸੀਂ ਗੁਰਮੀਤ ਸਿੰਘ ਖੁੱਡੀਆਂ ਨੂੰ ਵੋਟ ਪਾਉਣੀ ਚਾਹੁੰਦੇ ਹੋ ਤਾਂ ਤੁਸੀਂ ਬੀ ਲਿਖ ਸਕਦੇ ਹੋ। ਜੇਕਰ ਤੁਸੀਂ ਬੀਜੇਪੀ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਸੀ ਲਿਖ ਸਕਦੇ ਹੋ। ਜੇਕਰ ਤੁਸੀਂ ਕਾਂਗਰਸ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਡੀ ਲਿਖ ਸਕਦੇ ਹੋ। ਜੇਕਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਲੱਖਾ ਸਿਧਾਣਾ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਈ ਲਿਖ ਸਕਦੇ ਹੋ। ਬਠਿੰਡਾ ਵਾਲਿਓ, ਫਟਾਫਟ ਆ ਜਾਓ ਤੇ ਆਪਣੀ ਰਾਏ ਜਿਹੜੀ ਹੈ ਕਮੈਂਟ ਬਾਕਸ ਦੇ ਵਿੱਚ ਦੱਸੋ, ਆਖਿਰਕਾਰ ਬਠਿੰਡੇ ਵਾਲਿਆਂ ਦੇ ਦਿਲ 'ਚ ਕੀ ਚੱਲ ਰਿਹਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿਹੜਾ ਉਮੀਦਵਾਰ ਜਿੱਤ ਸਕਦਾ ਹੈ, ਉਸ ਬਾਰੇ ਵੀ ਦੱਸ ਦਿਓ, ਉਸ ਦਾ ਨਾਮ ਵੀ ਜਿਹੜਾ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ ਕਿ ਆਖਿਰਕਾਰ ਬਠਿੰਡੇ ਵਾਲੇ ਕੀ ਸੋਚਦੇ ਹੈ, ਕਿਉਂਕਿ ਬੜਾ ਗਹਿਮਾ ਗਹਿਮੀ ਵਾਲਾ ਮਾਹੌਲ ਹੈ, ਬੜੀ ਫਸਵੀਂ ਸੀਟ ਬਣੀ ਹੋਈ ਹੈ ਬਠਿੰਡਾ। ਜੇਕਰ ਤੁਸੀਂ ਹਰਸਿਮਰਤ ਕੌਰ ਬਾਦਲ ਦੇ ਹੱਕ ਦੇ ਵਿੱਚ ਵੋਟ ਪਾਉਣਾ ਚਾਹੁੰਦੇ ਹੋ ਤਾਂ ਇਹ ਕਮੈਂਟ ਬਾਕਸ 'ਚ ਲਿਖੋ। ਜੇਕਰ ਤੁਸੀਂ ਗੁਰਮੀਤ ਸਿੰਘ ਖੁੱਡੀਆਂ ਨੂੰ ਵੋਟ ਪਾਉਣਾ ਚਾਹੁੰਦੇ ਹੋ, ਆਪ ਨੂੰ, ਆਮ ਆਦਮੀ ਪਾਰਟੀ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਬੀ ਲਿਖੋ। ਜੇਕਰ ਤੁਸੀਂ ਬੀਜੇਪੀ ਨੂੰ ਪਰਮਪਾਲ ਕੌਰ ਮਲੂਕਾ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਸੀ ਲਿਖੋ। ਜੇਕਰ ਤੁਸੀਂ ਕਾਂਗਰਸ ਨੂੰ ਵੋਟ ਪਾਉਣਾ ਚਾਹੁੰਦੇ ਹੋ, ਜੀਤ ਮਹਿੰਦਰ ਸਿੰਘ ਸਿੱਧੂ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਡੀ ਲਿਖੋ। ਜੇਕਰ ਤੁਸੀਂ ਲੱਖਾ ਸਿਧਾਣਾ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਈ ਲਿਖੋ। ਬਠਿੰਡੇ ਵਾਲਿਓ, ਬੜਾ ਤੁਹਾਡੇ ਆ ਸੀਟ ਬੜੀ ਫਸੀ ਹੋਈ ਹੈ। ਆਪਣੀ ਸੀਟ ਦੇ ਸਮੀਕਰਨ ਲੋਕਾਂ ਤੱਕ ਪਹੁੰਚਾਉਣ ਦੇ ਲਈ ਜਰੂਰ ਕਮੈਂਟ ਕਰੋ। ਆਖਰਕਾਰ ਬਠਿੰਡੇ 'ਚੋਂ ਕੌਣ ਬਾਜੀ ਮਾਰ ਰਿਹਾ, ਇਸ ਦਾ ਪਤਾ ਲੱਗ ਜੇ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਦੱਸੋ। ਕਿਹਦੀ ਕਿਹਦੀ ਟੱਕਰ ਮੰਨਦੇ ਹੋ, ਇਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਕਿ ਆਖਿਰਕਾਰ ਬਠਿੰਡੇ ਵਾਲਿਆਂ ਦੇ ਮਨ 'ਚ ਕੀ ਚੱਲ ਰਿਹਾ, ਆਖਿਰਕਾਰ ਬਠਿੰਡੇ ਵਾਲੇ ਕਿਹਨੂੰ ਆਪਣਾ ਐਮਪੀ ਚੁਣਨਗੇ। ਤੁਸੀਂ ਜਿਹੜਾ ਉਹ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣੀ ਹੈ। ਤੁਹਾਡਾ ਪਸੰਦੀਦਾ ਉਮੀਦਵਾਰ ਜਾਂ ਪਾਰਟੀ ਕਿਹੜੀ ਹੈ ਜਿਹਨੂੰ ਤੁਸੀਂ ਵੋਟ ਪਾਉਣ ਜਾ ਰਹੇ ਹੋ ਕੱਲ੍ਹ ਨੂੰ 1 ਜੂਨ ਨੂੰ? 1 ਜੂਨ ਨੂੰ ਤੁਸੀਂ ਵੋਟ ਕਿਹਨੂੰ ਪਾਉਣੀ ਹੈ, ਤਾਂ ਤੁਸੀਂ ਕਮੈਂਟ ਕਰਕੇ ਆਪਣਾ ਜਿਹੜਾ ਹੈ ਉਹ ਆਪਣੀ ਚੋਣ ਦੱਸਣੀ ਹੈ, ਆਪਣੀ ਪਸੰਦ ਦੱਸਣੀ ਹੈ। ਸਭ ਤੋਂ ਪਹਿਲਾਂ ਨਾ ਬੀਬਾ ਹਰਸਿਮਰਤ ਕੌਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਨੂੰ ਜੇਕਰ ਤੁਸੀਂ ਵੋਟ ਪਾਉਣਾ ਚਾਹੁੰਦੇ ਹੋ ਤਾਂ ਇਹਦੇ ਨਾਲ ਕਮੈਂਟ ਬਾਕਸ 'ਚ ਇਹ ਲਿਖ ਕੇ ਜਿਹੜਾ ਸੈਂਡ ਕਰ ਦਿਓ। ਦੂਜਾ ਨੰਬਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਲਈ ਤੁਸੀਂ ਬੀ ਲਿਖ ਸਕਦੇ ਹੋ। ਸੀ ਦੇ ਉੱਤੇ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਅਤੇ ਡੀ ਦੇ ਉੱਤੇ ਕਾਂਗਰਸੀ ਉਮੀਦਵਾਰ ਜੀਤ ਮਹਿੰਦਰ ਸਿੰਘ ਨੇ ਅਤੇ ਈ ਦੇ ਉੱਤੇ ਲੱਖਾ ਸਿਧਾਣਾ। A B C D E, ਇਹਨਾਂ ਦੇ ਵਿੱਚ ਤੁਸੀਂ ਆਪਣਾ ਜਵਾਬ ਦੇ ਸਕਦੇ ਹੋ। ਤੁਹਾਡੀ ਸਕਰੀਨ ਦੇ ਉੱਤੇ ਵੀ ਨਾਮ ਚੱਲ ਰਹੇ ਨੇ, ਨਾਵਾਂ ਦੇ ਨਾਲ A B C D ਵੀ ਚੱਲ ਰਿਹਾ। ਜੇਕਰ ਤੁਸੀਂ ਹਰਸਿਮਰਤ ਕੌਰ ਬਾਦਲ ਨੂੰ ਵੋਟ ਪਾਉਣੀ ਚਾਹੁੰਦੇ ਹੋ ਤਾਂ ਤੁਸੀਂ ਏ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਜੇਕਰ ਤੁਸੀਂ ਗੁਰਮੀਤ ਸਿੰਘ ਖੁੱਡੀਆਂ ਨੂੰ ਵੋਟ ਪਾਉਣੀ ਚਾਹੁੰਦੇ ਹੋ ਤਾਂ ਤੁਸੀਂ ਬੀ ਲਿਖ ਸਕਦੇ ਹੋ। ਜੇਕਰ ਤੁਸੀਂ ਬੀਜੇਪੀ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਸੀ ਲਿਖ ਸਕਦੇ ਹੋ। ਜੇਕਰ ਤੁਸੀਂ ਕਾਂਗਰਸ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਡੀ ਲਿਖ ਸਕਦੇ ਹੋ। ਜੇਕਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਲੱਖਾ ਸਿਧਾਣਾ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਈ ਲਿਖ ਸਕਦੇ ਹੋ। ਬਠਿੰਡਾ ਵਾਲਿਓ, ਫਟਾਫਟ ਆ ਜਾਓ ਤੇ ਆਪਣੀ ਰਾਏ ਜਿਹੜੀ ਹੈ ਕਮੈਂਟ ਬਾਕਸ ਦੇ ਵਿੱਚ ਦੱਸੋ, ਆਖਿਰਕਾਰ ਬਠਿੰਡੇ ਵਾਲਿਆਂ ਦੇ ਦਿਲ 'ਚ ਕੀ ਚੱਲ ਰਿਹਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿਹੜਾ ਉਮੀਦਵਾਰ ਜਿੱਤ ਸਕਦਾ ਹੈ, ਉਸ ਬਾਰੇ ਵੀ ਦੱਸ ਦਿਓ, ਉਸ ਦਾ ਨਾਮ ਵੀ ਜਿਹੜਾ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ ਕਿ ਆਖਰਕਾਰ ਬਠਿੰਡੇ ਵਾਲੇ ਕੀ ਸੋਚਦੇ ਹੈ, ਕਿਉਂਕਿ ਬੜਾ ਗਹਿਮਾ ਗਹਿਮੀ ਵਾਲਾ ਮਾਹੌਲ ਹੈ, ਬੜੀ ਫਸਵੀਂ ਸੀਟ ਬਣੀ ਹੋਈ ਹੈ ਬਠਿੰਡਾ। ਜੇਕਰ ਤੁਸੀਂ ਹਰਸਿਮਰਤ ਕੌਰ ਬਾਦਲ ਦੇ ਹੱਕ ਦੇ ਵਿੱਚ ਵੋਟ ਪਾਉਣਾ ਚਾਹੁੰਦੇ ਹੋ ਤਾਂ ਇਹ ਕਮੈਂਟ ਬਾਕਸ 'ਚ ਲਿਖੋ। ਜੇਕਰ ਤੁਸੀਂ ਗੁਰਮੀਤ ਸਿੰਘ ਖੁੱਡੀਆਂ ਨੂੰ ਵੋਟ ਪਾਉਣਾ ਚਾਹੁੰਦੇ ਹੋ, ਆਪ ਨੂੰ, ਆਮ ਆਦਮੀ ਪਾਰਟੀ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਬੀ ਲਿਖੋ। ਜੇਕਰ ਤੁਸੀਂ ਬੀਜੇਪੀ ਨੂੰ ਪਰਮਪਾਲ ਕੌਰ ਮਲੂਕਾ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਸੀ ਲਿਖੋ। ਜੇਕਰ ਤੁਸੀਂ ਕਾਂਗਰਸ ਨੂੰ ਵੋਟ ਪਾਉਣਾ ਚਾਹੁੰਦੇ ਹੋ, ਜੀਤ ਮਹਿੰਦਰ ਸਿੰਘ ਸਿੱਧੂ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਡੀ ਲਿਖੋ। ਜੇਕਰ ਤੁਸੀਂ ਲੱਖਾ ਸਿਧਾਣਾ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਈ ਲਿਖੋ। ਬਠਿੰਡੇ ਵਾਲਿਓ, ਬੜਾ ਤੁਹਾਡੇ ਆ ਸੀਟ ਬੜੀ ਫਸੀ ਹੋਈ ਹੈ। ਆਪਣੀ ਸੀਟ ਦੇ ਸਮੀਕਰਨ ਲੋਕਾਂ ਤੱਕ ਪਹੁੰਚਾਉਣ ਦੇ ਲਈ ਜਰੂਰ ਕਮੈਂਟ ਕਰੋ। ਆਖਰਕਾਰ ਬਠਿੰਡੇ 'ਚੋਂ ਕੌਣ ਬਾਜੀ ਮਾਰ ਰਿਹਾ, ਇਸ ਦਾ ਪਤਾ ਲੱਗ ਜੇ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਦੱਸੋ। ਕਿਹਦੀ ਕਿਹਦੀ ਟੱਕਰ ਮੰਨਦੇ ਹੋ, ਇਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ।